ਨਮਸਕਾਰ ਸਾਰਿਆਂ ਦਾ ਤੁਸੀਂ ਮੇਰੀ ਇਸ ਛੋਟੀ ਜੀ ਬੇਨਤੀ ਦੇ ਉੱਤੇ ਏਡੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਇੱਥੇ ਪਹੁੰਚੇ ਹੋ ਅੱਜ ਜੋ ਇਨਸੀਡੈਂਟ ਵਾਪਰਿਆ ਅਮਰਸਰ ਕਾਰਪੋਰੇਸ਼ਨ ਦੇ ਦਫ਼ਤਰ ਦੇ ਅੰਦਰ ਉਹ ਸਾਰੇ ਪੰਜਾਬ ਦੇ ਸਾਰੇ ਦੇਸ਼ ਦੇ ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਨਾਲ ਕਿ ਅਖੋਤੀ ਸਮਾਜ ਸੇਵੀ ਬਣਿਆ ਹੋਇਆ ਮਨਦੀਪ ਸਿੰਘ ਮੰਨਾ ਜਦੋਂ ਆਪਣਾ ਵਿਰੋਧ ਵੇਖਦਾ ਤੇ ਕਿਤਨਾ ਬੁਖਲਾ ਜਾਂਦਾ ਆ ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਕਿ ਬੀਆਰਟੀਐਸ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਬੰਦ ਪਈ ਹੈ ਕਾਫੀ ਲੰਬੇ ਸਮੇਂ ਤੋਂ ਸਾਨੂੰ ਇਸ ਗੱਲ ਦਾ ਦੁੱਖ ਆ ਤੇ ਸਾਡੇ ਹੀ ਭੈਣ ਭਰਾ ਜਿਹੜੇ ਬੇਰੋਜ਼ਗਾਰ ਹੋ ਗਏ ਨੇ ਉਹਨੂੰ ਬੰਦ ਹੋਣ ਦੇ ਕਰਕੇ ਉਹਨਾਂ ਨੂੰ ਰੋਜ਼ਗਾਰ ਮਿਲਣਾ ਚਾਹੀਦਾ ਤੇ BRTS ਦੁਬਾਰਾ ਚਾਲੂ ਕਰਕੇ ਸਾਡੇ ਸ਼ਹਿਰ ਨੂੰ ਏਸੀ ਦਾ ਸੁੱਖ ਮਿਲਣਾ ਚਾਹੀਦਾ ਇਹਦੇ ਉੱਤੇ ਕੋਈ ਸ਼ੰਕਾ ਨਹੀਂ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਇਹਦੇ ਬਾਰੇ ਵਿਚਾਰ ਕਰਕੇ ਇਹ ਦੇਖਿਆ ਜਾਵੇ ਵੀ ਕਿਸ ਤਰੀਕੇ ਨਾਲ ਇਹ ਕੰਮ ਜਿਹੜਾ ਪ੍ਰੋਫਿਟੇਬਲ ਹੋ ਕੇ ਇਹਨੂੰ ਚਾਲੂ ਕੀਤਾ ਜਾ ਸਕਦਾ ਪਰ ਮੇਰਾ ਸਵਾਲ ਇਹ ਆ ਕਿ ਉਹਦੇ ਪਿੱਛੇ ਮਨਦੀਪ ਸਿੰਘ ਮੰਨੇ ਦੀ ਮੰਸ਼ਾ ਕੀ ਹੈ ਮੰਸ਼ਾ ਕੇਵਲ ਠੱਗੀ ਠੋਰੀ ਜੋ ਪਹਿਲਾਂ ਚੱਲਦੀ ਰਹੀ ਹੈ ਹੁਣ ਇਸ਼ੂ ਕੀ ਹੈ ਵੀ ਅੰਮ੍ਰਿਤਸਰ ਕਾਰਪੋਰੇਸ਼ਨ ਤੇ ਟਰਸਟ ਦੇ ਕੁਝ ਟੈਂਡਰ ਪੈਂਡਿੰਗ ਚ ਨੇ ਕੁਝ ਵਰਕ ਆਰਡਰ ਪੈਂਡਿੰਗ ਦੇ ਵਿੱਚ ਨੇ ਜਿਹੜੇ ਜਾਰੀ ਨਹੀਂ ਕੀਤੇ ਜਾ ਰਹੇ ਹੁਣ ਅੰਮ੍ਰਿਤਸਰ ਦੇ ਜਿਹੜੇ ਬੀਆਰਟੀਐਸ ਦੇ EMPLOYEES ਜਿਹੜੇ ਬੇਰੋਜ਼ਗਾਰ ਨੇ ਵਿਚਾਰੇ ਉਹਨਾਂ ਦੇ ਪਰਿਵਾਰਾਂ ਨੂੰ ਨਾਂ ਲੈ ਕੇ ਕਿਵੇਂ ਉਹਨਾਂ ਦਾ ਇਸਤੇਮਾਲ ਕੀਤਾ ਜਾਂਦਾ ਕਿ ਉਹਨਾਂ ਦੇ ਪਰਿਵਾਰਾਂ ਨੂੰ ਲੈ ਕੇ ਕਮਿਸ਼ਨਰ ਕਾਰਪੋਰੇਸ਼ਨ ਨੂੰ ਮਿਲਿਆ ਜਾਂਦਾ ਕਿਉਂ ਮਿਲਿਆ ਜਾਂਦਾ ਕਿ ਅਜੇ ਮੈਮੋਰੈਂਡਮ ਦੇ ਕੇ ਚੱਲੇ ਆ ਤੇ ਆ ਆ ਮੇਰੇ ਟੈਂਡਰ ਕੱਢਦੇ ਹੁੰਦੇ ਤੇ ਇਹਨਾਂ ਦੇ ਸਿਰ ਉੱਤੇ ਤੁਹਾਡੇ ਦੇ ਪ੍ਰੈਸ਼ਰ ਬਣਾ ਕੇ ਤੁਹਾਡੀ ਸਰਕਾਰ ਦੀ ਵੀ ਭੰਡੀ ਕਰੂੰਗਾ ਗਾਂ ਚੋਣ ਆ ਰਹੀ ਹੈ ਤੇ ਇਹਦੇ ਬਾਅਦ ਧਰਨਾ ਵੀ ਲਾਉਂਗਾ ਕਿਉਂਕਿ ਅਸੀਂ ਪੁਰਾਣੇ ਨਾਲ ਰਹੇ ਇਹ ਕੋਈ ਚੱਲਦਾ ਰਿਹਾ ਮੇਰੀ ਉਹਨਾਂ ਬੀਆਰਟੀਐਸ ਦੇ ਮੁਲਾਜ਼ਮਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਗਲਤ ਹੱਤਾਂ ਦੇ ਵਿੱਚ ਆ ਗਏ ਹੋ ਈਐਮਸੀ ਜਦੋਂ ਕਾਂਡ ਵਾਪਰਿਆ ਸੀਗਾ ਹਸਪਤਾਲ ਦਾ ਕਿੰਨੀ ਦੁਨੀਆ ਦੇ ਮਗਰ ਤੁਰੀ ਸੀ ਉਹਨਾਂ ਦਾ ਕੀ ਬਣਿਆ ਜਿਹੜੇ ਪੁਰਾਣੇ ਇਨਸੀਡੈਂਟ ਇਹ ਚੁੱਕਦਾ ਆ ਉਤੇ ਕਾਰਵਾਈ ਕਿਹੜੀ ਹੁੰਦੀ ਹੈ ਇਹ ਕੇਵਲ ਲੋਕਾਂ ਨੂੰ ਤੇ ਸਾਡੇ ਸਮਾਜ ਨੂੰ ਵਰਤ ਕੇ ਇਹਦਾ ਆਪਣਾ ਜਿਹੜਾ ਬਲੈਕਮੇਲਿੰਗ ਦਾ ਸਿਸਟਮ ਚੱਲਿਆ ਹੋਇਆ ਉਹ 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 ਚੱਲ ਰਿਹਾ ਇਹ ਕਹਿੰਦਾ ਕਾਰਪੋਰੇਸ਼ਨ ਗਲਤ ਆ ਕਾਰਪੋਰੇਸ਼ਨ ਨੇ ਉਹਨੂੰ ਬੰਦ ਕੀਤਾ ਕਿਉਂਕਿ ਘਾਟੇ ਦਾ ਸੌਦਾ ਸੀਗਾ ਇਹਦੇ ਆਪਣੇ ਘਰ ਦੇ ਬਾਹਰ ਜਿਹੜੀ 2.5 2.5 250 ਗੱਜ ਦੀ ਜਿਹੜੀ ਗ੍ਰੀਨ ਬੈਲਟ ਆ ਦੇਖੋ ਉੱਥੇ ਗੁਰਦੁਆਰਾ ਸਾਹਿਬ ਆ ਛੀਵੀ ਪਾਤਸ਼ਾਹੀ ਸਾਰੇ ਲੋਕ ਉੱਥੇ ਮੱਥਾ ਟੇਕਣ ਜਾਂਦੇ ਨੇ ਬੜੇ ਬੜੇ ਵੱਡੇ ਪ੍ਰੋਗਰਾਮ ਜਿਹੜੇ ਆ ਵਿਆਹ ਸ਼ਾਦੀਆਂ ਦੇ ਭੋਗਾਂ ਤੇ ਉੱਥੇ ਹੁੰਦੇ ਨੇ ਉੱਥੇ ਪਾਰਕਿੰਗ ਦੀ ਦਿੱਕਤ ਆ ਉਹ ਤੇਨੇ ਘਰ ਮਿਲਿਆ ਹੋਇਆ ਕਿ ਜਗ੍ਹਾ ਉਹਨੂੰ ਬੜਾ ਵਧੀਆ ਤਰੀਕੇ ਨਾਲ ਤੇ ਅਮਰਸਰ ਦੇ ਵਿੱਚ ਜਿਹੜੀ ਨਿਊ ਅਮਰਸਰ ਦੇ ਵਿੱਚ ਸਾਡੀ ਕਾਰਪੋਰੇਸ਼ਨ ਆ ਤੇ ਟਰਸਟ ਆ ਉਹ ਕਾਰਵਾਈ ਕਰਦੀ ਲੋਕਾਂ ਦੀ ਗ੍ਰੀਨ ਬੈਲਟਾਂ ਤੋੜੀਆਂ ਜਾਂਦੀਆਂ ਉੱਥੇ ਲੋਕੀ ਰੋਂਦੇ ਨੇ ਪਰ ਇੱਥੇ ਇਹੋ ਜਿਹਾ ਕੀ ਹੋਇਆ ਵੀ ਇਹਦੀ ਗ੍ਰੀਨ ਬੈਲਟ ਤੋੜਨ ਦੀ ਕੋਈ ਹਿੰਮਤ ਨਹੀਂ ਕਰਦਾ ਕਿ ਇਹ ਅਫਸਰ ਇਤੋਂ ਡਰਦੇ ਨੇ ਕਿ ਇਹ ਰਲਿਮਿਣੀ ਚੱਲਦੀ ਐ ਅਗਲੀ ਗੱਲ ਜਦੋਂ ਮਨਦੀਪ ਸਿੰਘ ਮੈਂ ਉੱਥੇ ਜਾਂਨਾ ਆ ਮੈਂ ਆਪਣੀ ਗੱਲ ਰੱਖਣਾ ਤੇ ਇਹਦੇ ਸਾਥੀ ਮੈਨੂੰ ਉੱਥੇ ਵੇਖ ਲੈਂਦੇ ਨੇ ਬਗਜੀ ਇੱਕ ਗੱਲ ਪੁੱਛਣੀ ਸੀ ਤੁਹਾਨੂੰ ਤੁਸੀਂ ਅੱਜ ਇਹ ਪਹੁੰਚੇ ਕਾਰਪੇਸ਼ਨ ਜੀ ਜੀ ਪ੍ਰੀਪ੍ਰੈਂਟ ਸੀ ਤੁਹਾਡਾ ਵੀ ਮਨਦੀਪ ਸਿੰਘ ਮੰਨਾ ਪਹੁੰਚ ਰਿਹਾ ਤੇ ਮੈਂ ਵੀ ਉੱਥੇ ਜਾ ਬਿਲਕੁਲ ਜੀ ਮੈਂ ਇਹ ਬਿਲਕੁਲ ਇੱਕ ਵਾਰੀ ਮੈਂ ਪੂਰਾ ਬਰੀਫ ਕਰਦਾ ਉਸ ਤੋਂ ਬਾਅਦ ਤੁਹਾਡੇ ਸਾਰਿਆਂ ਦੇ ਕੁਐਸਚਨ ਲੈ ਲੂੰਗਾ ਜਦੋਂ ਮੈਂ ਕਾਰਪੇਸ਼ਨ ਦਫ਼ਤਰ ਪਹੁੰਚਦਾ ਆ ਤੇ ਇਹਦੇ ਨਾਲ ਤਿੰਨ ਸਾਥੀ ਸੀਗੇ ਤਿੰਨ ਸਾਥੀ ਚੌਥਾ ਇਹ ਪੰਜਵਾਂ ਡਰਾਈਵਰ ਤੇ ਬਾਕੀ ਸਿਕਿਉਰਿਟੀ ਗਾਰਡ ਸੀਗੇ ਗਨਮੈਨ ਸੀਗੇ ਤੇ ਇਹਦਾ ਇੱਕ ਸਾਥੀ ਮੇਰੇ ਨਾਲ ਵੇਖ ਕੇ ਉਸੇ ਵੇਲੇ ਫੋਨ ਕਮਾਉਣੀ ਸ਼ੁਰੂ ਕਰ ਦਿੰਦਾ ਕਿ ਬਬਲੂ ਆ ਗਿਆ ਆ ਤੇ ਸਾਨੂੰ ਬੰਦੇ ਚਾਹੀਦੇ ਆ ਉੱਥੇ ਪਾਲੇ ਹੋਏ ਗੁੰਡੇ ਉੱਥੇ ਬੁਲਾਉਂਦੇ ਨੇ ਤੇ ਉੱਥੇ ਖਲੋ ਜਾਂਦੇ ਨੇ ਮੈਨੂੰ ਪਤਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ ਪਰ ਮੈਂ ਡਰ ਲਾ ਕੇ ਤੁਰਿਆ ਹੋਇਆ ਤੇ ਉਹ ਜਦੋਂ ਸਾਰਾ ਮੈਂ ਦੇਖ ਲੈਂਦਾ ਵਾਂ ਜਦੋਂ মিডিਆ ਨੂੰ ਸੰਬੋਧਨ ਕਰ ਰਿਹਾ ਹੁੰਦਾ ਮਨਦੀਪ ਮੱਨਾ ਤੇ ਮੈਂ মিডিਆ ਵਾਲਿਆਂ ਨੂੰ ਬੇਨਤੀ ਕਰਦਾ ਕਿ ਜਦੋਂ ਇਹਨੂੰ ਸੁਣ ਲੋਗੇ ਤੇ ਮੇਰੀ ਗੱਲ ਵੀ ਸੁਣ ਲਿਓ ਤਾਂ ਕਿ BRTS ਵਾਲੇ EMPLOYEES ਨੂੰ ਵੀ ਸਮਝ ਆ ਜਾਏ ਵੀ ਤੁਹਾਨੂੰ ਵਰਤ ਕਿੱਥੇ ਰਿਹਾ ਫਿਰ ਉਹਦੇ ਬਾਅਦ ਜਦੋਂ ਮੈਂ ਬੋਲਣ ਲੱਗਦਾ ਹਾਂ ਤੇ ਮਨਦੀਪ ਸਿੰਘ ਮੱਨਾ ਆਪਣੇ ਇੱਕ ਸਾਥੀ ਨੂੰ ਇਸ਼ਾਰਾ ਕਰਦਾ ਆਂ ਪੀ ਇਹਦੇ ਗੱਲ ਪੈਜੋ ਉਹਦਾ ਸਾਥੀ ਹੈ ਉਹ ਆਪ ਤੇ ਉਹਦੇ ਜਿਹੜੇ ਬੁਲਾਏ ਹੋਏ ਗੁੰਡੇ ਉਹ ਮੇਰੇ ਤੇ ਅਟੈਕ ਕਰਦੇ ਨੇ ਜਾਨਲੇਵਾ ਹਮਲਾ ਕਰਦੇ ਮੈਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ ਪਰ ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਕਾਰਪੋਰੇਸ਼ਨ ਦੇ ਉਹਨਾਂ ਦੇ ਜਿਹੜੇ ਸਿਕਿਉਰਿਟੀ ਗਾਰਡ ਨੇ ਉਹ ਇਕੱਠੇ ਹੋ ਕੇ ਮੇਰਾ ਬਚਾਅ ਕਰਦੇ ਨੇ ਮੇਰਾ ਉੱਥੋਂ ਬਚਾਅ ਹੁੰਦਾ ਉਹ ਕਿਤੇ ਕਿਸੇ ਕਮਰੇ 'ਚ ਮੈਨੂੰ ਬਿਠਾਉਂਦੇ ਨੇ ਵੀ ਜਿੰਨੀ ਦੇਰ ਉਹ ਜਾਂਦੇ ਨਹੀਂ ਤੁਸੀਂ ਇੱਥੇ ਵੇਟ ਕਰੋ ਉਹ ਮੇਰਾ ਬਚਾਅ ਹੋ ਜਾਂਦਾ ਮੈਂ ਮੰਨਣਾ ਜੀ ਨੂੰ ਕੁੱਛਣਾ ਚਾਹੁੰਨਾ ਕਿ ਜਦੋਂ ਇਹ ਨਵਜੋਤ ਸਿੰਘ ਸਿੱਧੂ ਬਾਰੇ ਬਿਕਰਮ ਮਜੀਠੀਆ ਬਾਰੇ ਸੁਖਬੀਰ ਬਾਦਲ ਬਾਰੇ ਕੈਪਟਨ ਨਮਿੰਦਰ ਸਿੰਘ ਬਾਰੇ ਉਹ ਤੇ ਕੀ ਕਿਸਨੇ ਇਰੇ ਤੇ ਅਟੈਕ ਕੀਤਾ ਕਿ ਇਨੀ ਬੁਖਲਾਹੜ ਮੇਰੇ ਕੋ ਮੈਂ ਤੇ ਕਾਮ ਜਾਂ ਨੌਜਵਾਨੇ ਕਾਮ ਦੇ ਕਰਦਾ ਬੰਦਾ ਆ ਤੇ ਮੇਰੀ ਗੱਲ ਦੇ ਇਨੀ ਚੁਬ ਗਈ ਕਿ ਜਾਨੋਂ ਮਰਵਾਨ ਤੱਕ ਆ ਗਏ ਆਪਾਂ ਟੈਗ ਕਰਨ ਤੱਕ ਆ ਗਏ ਇਹ ਰਾਈਟ ਟੂ ਸਪੀਚ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਤੇ ਸਾਡਾ ਰਾਈਟ ਆ ਕਿ ਅਸੀਂ ਜਿੱਥੇ ਚਾਹੀਏ ਆਪਣੀ ਗੱਲ ਰੱਖ ਸਕਦੇ ਆ ਤੇ ਠੋਕ ਕੇ ਰੱਖਾਂਗੇ ਹੁਣ ਇਹ ਰਾਈਟ ਟੂ ਸਪੀਚ ਦੇ ਵਿੱਚ ਹੁੰਦਾ ਸੀ ਬੋਲਾਂਗੇ ਆਪਣੀ ਗੱਲ ਰੱਖਾਂਗੇ ਤੇ ਇਸ ਤਰ੍ਹਾਂ ਮੰਨਾਂ ਦੀ ਗੱਲਾਂ ਦਬਾਉਣ ਨਾਲ ਇਹ ਦਬੀਆਂ ਜਾਂਦੀਆਂ ਮੇਰੀ ਸਰਕਾਰ ਨੂੰ ਵੀ ਬੇਨਤੀ ਆ ਕਿ ਜਦੋਂ ਕੋਈ ਬੰਦਾ ਠੱਗ ਤਗੜਾ ਹੋਵੇ ਨਾ ਉਹਦੀ ਸਪੀਡ ਹੁੰਦੀ 40 ਦੀ ਤੇ ਜਦੋਂ ਉਹਨੂੰ 6 ਗਨਮੈਨ ਦੇ ਦੀ ਹੈ ਨਾ ਉਹਨਾਂ ਦੀ ਵੀ 40 40 ਦੀ ਸਪੀਡ ਨਾਲ ਜੋੜ ਲਿਆ 6 ਚੋਕਾ 24 240 ਤੇ 40 ਮਾ ਲਾ ਕੇ 280 ਦੀ ਰੀ ਸਪੀਡ ਹੋ ਗਈ ਜਿੱਦਨ ਦੀ ਸਿਕਿਉਰਿਟੀ ਦਿੱਤੀ ਹੁਣ ਪਹਿਲਾਂ 40 ਦੀ ਸਪੀਡ ਤੇ ਠੱਗੀ ਮਾਰਦਾ ਸੀ ਹੁਣ 280 ਦੀ ਸਪੀਡ ਤੇ ਠੱਗੀ ਮਾਰਦਾ ਕਿਉਂਕਿ ਬੰਦਾ ਉਹ ਭੜਾ ਮਾਸ ਜਿਹਾ ਲੱਗਦਾ ਜਿੰਨਾ ਮਰਜ਼ੀ ਕੰਜਰ ਹੋਵੇ ਪਰ ਜਦੋਂ ਉਹ ਨਾਲ ਸਿਕਿਉਰਿਟੀ ਗਾਰਡ ਚੱਲਦੇ ਆ ਉਹ ਲੋਕਾਂ ਨੂੰ ਲੱਗਦਾ ਕੋਈ ਤਗੜਾ ਹੀ ਲੀਡਰ ਹੋਣਾ ਵਾ ਤੇ ਇਹ ਜਿੰਨੀ ਮਰਜ਼ੀ ਫੜ ਮਾਰੀ ਜਾਵੇ ਇੱਕ ਦਿਨ ਮੈਂ ਸੀਪੀ ਸਾਹਿਬ ਕੋ ਆ ਗਿਆ ਰੰਦਾ ਗੱਲ ਸੁਣਨ ਆ ਲਈ ਮੈਂ ਆ ਗਿਆ ਤੇ ਤੇ ਸੀਪੀ ਸਾਹਿਬ ਉਹਦਾ ਦਫਤਰ ਦੂਸਰੇ ਪਾਸੇ ਸੀਗਾ ਤੇ ਮੈਨੂੰ ਸੀ ਸੀਪੀ ਸਾਹਿਬ ਨੂੰ ਅੰਦਰ ਜਾ ਕੇ ਕਹਿੰਦਾ ਸਰ ਦੇਖੋ ਤੁਸੀਂ ਇੰਨੇ ਇਮਾਨਦਾਰ ਅਫਸਰ ਤੁਸੀਂ ਐਡੇ ਵਧੀਆ ਬੰਦੇ ਤੁਹਾਡੇ ਰਾਜ ਦੇ ਵਿੱਚ ਇਹ ਕੁਝ ਹੋ ਰਿਹਾ ਮੈਨੂੰ ਇਹ ਚੀਜ਼ਾਂ ਇੰਨੀ ਚੰਗੀਆਂ ਲੱਗੀਆਂ ਸਰ ਮੈਨੂੰ ਉਮੀਦ ਹੈ ਤੁਸੀਂ ਕਾਰਵਾਈ ਕਰੋਗੇ ਮੈਂ ਕਿਹਾ ਠੀਕ ਹੈ ਜੀ ਸੀਪੀ ਸਾਹਿਬ ਨੇ ਸੁਣੀ ਬਾਹਰ ਆਇਆ ਬਾਹਰ ਚਾਰ ਪੰਜ ਬੰਦੇ ਖੜੇ ਸੀਗੇ ਤੇ ਜਾ ਕੇ ਉਹਨਾਂ ਨੂੰ ਉਹਨਾਂ ਨੂੰ ਮੇਰੇ ਸਾਹਮਣੇ ਕਹਿੰਦਾ ਮੈਂ ਜਾ ਕੇ ਸੀਪੀ ਨੂੰ ਮਤਲਬ ਠੋਕਦਾ ਮੈਂ ਕਿਹਾ ਇਹ ਕਿ ਚੱਕਰ ਕੰਦਾ ਮੈਂ ਬੜਾ ਡਰਾਇਆ ਉਹਨੂੰ ਵੀ ਜਿਹੜੀ ਕਾਰਵਾਈ ਕਰ ਤੇ ਸੀਪੀ ਤਰਲਿੰਦਾ ਫਿਰਦਾ ਸੀ ਨਾਲ ਹੀ ਕਹੇ ਦੱਸ ਬਬਲੂ ਤੈਨੂੰ ਬਬਲੂ ਕੀ ਕਵੇ ਮੈਂ ਤੂੰ ਝੂਠ ਬੋਲਦਾ ਮੈਂ ਬਾਹਰ ਆ ਕੇ ਇਹ ਤੇ ਇਹਦੇ ਹਾਲਾਤ ਨੇ ਹੁਣ ਆ ਗਈ ਗੱਲ ਕਿ ਜਿਹੜੇ ਇਹਨਾਂ ਸਿਕਿਉਰਟੀ ਆ ਸਿਕਿਉਰਟੀ ਕਰਕੇ ਸਪੀਡ ਠੱਗੀ ਦੀ ਵਾਵਾ ਚੱਲ ਰਹੀ ਹੈ ਜਿਹੜੇ ਪੁਲਿਸ ਵਾਲੇ ਨਾਲ ਇਹਦੇ ਚੱਲਦੇ ਨੇ ਉਹਨਾਂ ਦੇ ਬੁਰੇ ਹਾਲਾਤ ਨੇ ਉਹਨਾਂ ਦੇ ਕਦੀ ਨਜ਼ਰ ਫੜ ਕੇ ਦੇਖਿਓ ਰੋਟੀ ਪਾਣੀ ਤੋਂ ਆਤਰ ਨੇ ਇਹਦੇ ਨਾਲ ਕਿਤੇ ਜਾਂਦੇ ਨੇ ਇੱਕ ਦਿਨ ਕੀ ਹੋਇਆ ਚੰਡੀਗੜ੍ਹ ਜਾ ਰਿਹਾ ਸੀਗਾ ਦੇ ਨਾਲ ਦੇ ਵਿਚਾਰੇ ਜਿਹਨੂੰ ਰੋਟੀ ਤੇ ਰਾਤ ਨੂੰ ਖਾਣੀ ਹੈ ਨਾ ਜੇ ਤੁਸੀਂ ਖਾਣ ਲੱਗੇ ਹੋ ਸ਼ੋਅ ਕਰ ਰਹੇ ਨਾ ਵੱਡਾ ਪੈਸੇ ਬੜੇ দান ਕਰਦਾ ਅੱਜ ਕੱਲ ਹੁਣ ਇਥੋਂ ਹਿਸਾਬ ਲਾ ਦਵੇ ਦੀ ਦਲੇਰੀ ਦਾ ਕਿ ਉੱਥੋਂ ਇੱਕ ਮੁਲਾਜ਼ਮ ਨੇ ਕਿਹੜੀ ਬਰੀਆਨੀ ਆਰਡਰ ਕਰ ਲਈ ਜੀ ਬਰੀਆਨੀ ਕੇ ਨਹੀਂ ਜੀਰਾ ਰਾਈਸ ਜੀਰਾ ਰਾਈਸ ਆਰਡਰ ਕਰ ਲੇ ਜੀਰਾ ਰਾਈਸ ਆਰਡਰ ਕਰਨ ਦੇ ਕਰਕੇ ਉਹਨੂੰ ਰਾਤ ਉਹ ਬੰਗੇ ਲਾਗੋਂ ਬਸਤੇ ਬਿਠਾ ਕੇ ਉਸ ਮੁਲਾਜ਼ਮ ਨੂੰ ਵਾਪਸ ਭੇਜ ਆ ਗਿਆ ਸੀਪੀ ਸਾਹਿਬ ਜਾਂਚ ਕਰੋ ਜੇ ਮੈਂ ਝੂਠਾ ਮਿਰਤੇ ਪਰਚਾ ਦੇ ਦਿਓ ਇਹ ਜਾਂ ਆਪਣੇ ਮੁਲਾਜ਼ਮਾਂ ਨੂੰ ਪੁੱਛੋ ਤਾਂ ਸਹੀ ਇਹ ਹੋਇਆ ਕਿ ਨਹੀਂ ਇਹ ਇੰਨਾ ਦਲੇਰ ਬੰਦਾ ਜੇ ਅਖੀਰ ਮੈਂ ਜਿਹੜੀ ਸਮਾਪਤੀ ਤੇ ਆਉਣ ਲੱਗਾ ਬੀਆਰਟੀਐਸ ਦੇ ਸਾਰੇ ਮੁਲਾਜ਼ਮਾਂ ਨੂੰ ਜਿੰਨੇ ਵੀ ਉੱਥੇ ਕੰਮ ਕਰਦੇ ਸੀਗੇ ਮੇਰੀ ਉਹਨਾਂ ਨਾਲ ਹਮਦਰਦੀ ਹੈ ਤੇ ਮੈਂ ਚਾਹੁੰਨਾ ਹਾਂ ਕਿ ਬੀਆਰਟੀ ਚੱਲਣਾ ਚਾਹੀਦਾ ਸਾਡੇ ਸ਼ਹਿਰ ਨੂੰ ਇਤੋਂ ਮਤਲਬ ਇਹਦਾ ਸੁੱਖ ਮਿਲਣਾ ਚਾਹੀਦਾ ਇਹਨੇ ਪੈਸੇ ਸਾਡੀ ਸਰਕਾਰ ਨੇ ਸਾਡੇ ਜੇਬਾਂ ਦੇ ਖਰਚੇ ਨੇ ਚਾਹੇ ਉਹ ਕਾਲੀਆਂ ਨੇ ਖਰਚੇ ਚਾਹੇ ਕਾਂਗਰਸੀਆਂ ਨੇ ਖਰਚੇ ਇਹ ਚੱਲਣਾ ਚਾਹੀਦਾ ਤੇ ਤਾਂਕਿ ਲੋਕਾਂ ਨੂੰ ਇਹਦੀ ਸੁਵਿਧਾ ਮਿਲ ਸਕੇ ਤੇ ਇਹਨੂੰ ਆਪਾਂ ਚਲਾਈਏ ਤੇ ਉਹਦਾ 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 ਫਾਇਦਾ ਹੋਵੇ ਪਰ ਉਹ ਮਲਾਜ਼ਮਾਂ ਨੂੰ ਬੇਨਤੀ ਆ ਤੁਹਾਡਾ ਮਸਲਾ ਮੈਂ ਤੁਹਾਡੇ ਨਾਲ ਚੱਲੂੰਗਾ ਜਿੱਥੇ ਤੁਸੀਂ ਮੇਰੀ ਜਰੂਰਤ ਸਮਝ ਦਿਓ ਦੇਖੋ ਮੇਰੇ ਹੱਥ ਕੋਈ ਤਾਕਤ ਨਹੀਂ ਪਰ ਮੈਂ ਜਿੰਨੇ ਜੋਗਾ ਹੈਗਾ ਮੈਨੂੰ ਬਿਠਾਓ ਧਰਨੇ ਦੇ ਕਿੱਥੇ ਬਿਠਾਉਣਾ ਕਿੰਨੇ ਦਿਨ ਬਿਠਾਉਣਾ ਮੈਂ ਬੈਨਾ ਤੁਹਾਡੇ ਨਾਲ ਇਹਨੂੰ ਜਿਹਨੂੰ ਤੁਸੀਂ ਨਾਮ ਲਾਇਆ ਜੇ ਇਹਨੇ ਤੁਹਾਨੂੰ ਅੰਦਰ ਵੇਚਣਾ ਜੇ ਅੰਦਰ ਜਾਣਾ ਇਹਨੇ ਤੇ ਇਹਨੇ ਅਫਸਰਾਂ ਨੂੰ ਕਹਿਣਾ ਵਾ ਕਿ ਆ ਮੇਰੇ ਕੋ 150 ਬੰਦਾ ਬੈਕਅਪ ਚ ਹੈਗਾ ਜੇ ਉਹ ਦਿਨ ਆਇਆ ਸੀਗਾ ਜਦੋਂ ਝਗੜਾ ਹੋਇਆ ਤੇ ਆ 150 ਬੰਦੇ ਨੂੰ ਮੈਂ ਜਿੱਦਣ ਕਹਾਂ ਉਹਨੂੰ ਤੁਹਾਡੇ ਬਾਹਰ ਧੰਨਾ ਲਾ ਦੇਣਾ ਜੇ ਇਹਨਾਂ ਨੇ ਤੇ ਉਹਦੇ ਬਿਹਾਫ ਤੇ ਇਹ ਟੈਂਡਰ ਜਾਰੀ ਕਰਾਉਣਾ ਚਾਹੁੰਦਾ ਤੇ ਇਹ ਵੀ ਚੈੱਕ ਕਰ ਲੋ ਜਾਂਚ ਕਰਾਓ ਕਿ ਪਤਾ ਲੱਗੇ ਕਿ ਕਿਹੜੇ ਕਿਹੜੇ ਚਾਹੇ ਤੇ ਠੇਕੇਦਾਰ ਨੇ ਜਿਨ੍ਹਾਂ ਦੇ ਨਾਲੇ ਭਾਈ ਵਾਲੀ ਦੇ ਠੇਕੇ ਜਿਹੜੇ ਉਹ ਲੈਂਦਾ ਅੱਜ ਮੈਂ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਤੇ ਮਾਨਯੋਗ ਸੀਐਮ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਆਮ ਜਹ ਪੰਜਾਬੀ ਆ ਸ਼ਹੀਦਾਂ ਦੀਆਂ ਕਹਾਣੀਆਂ ਪੜ੍ਹ-ਪੜ ਕੇ ਵੱਡੇ ਹੋਏ ਆ ਤੇ ਕਿਸ ਤਰੀਕੇ ਨਾਲ ਉਹਨਾਂ ਨੇ ਦੇਸ਼ ਆਜ਼ਾਦ ਕਰਾਇਆ ਉਹ ਜਿਹੜੇ ਜਜਬਾਤੀ ਹੋ ਕੇ ਸਕੂਲਾਂ ਟਾਈਮ ਦੇ ਉੱਤੇ ਜਿਹੜੇ ਪੜੇ ਆ ਉਦਮ ਸਿੰਘ ਨੇ ਕਿਵੇਂ ਗੋਲੀ ਮਾਰੀ ਕਰਤਾਰ ਸਿੰਘ ਸਰਬੇ ਸਰਬਾ ਜੀ ਕਿਵੇਂ ਛੋਟੀ ਉਮਰ ਦੇ ਸੀ ਸੀਗੇ ਉਹਨਾਂ ਕਹਾਣੀਆਂ ਤੋਂ ਪ੍ਰੇਰਿਤ ਹੋ ਕੇ ਇੱਕ ਜਜ਼ਬਾ ਲੈ ਕੇ ਨਿਕਲੇ ਆ ਬੇਸ਼ੱਕ ਪਲੇਟਫਾਰਮ ਕੋਈ ਵੀ ਹੋ ਸਕਦੇ ਵੱਖ-ਵੱਖ ਪਾਰਟੀਆਂ ਦੇ ਵਿੱਚ ਗਏ ਹੋਵਾਂਗੇ ਕੰਮ ਕੀਤਾ ਹੋਵੇਗਾ ਪਰ ਪੰਜਾਬ ਨੇ ਕਦੀ ਗੱਦਾਰੀ ਨਹੀਂ ਕੀਤੀ ਪੰਜਾਬ ਲਈ ਮਿਹਨਤਾਂ ਕਰਦੇ ਰਹੇ ਆ ਜਿੱਥੇ-ਜਿੱਥੇ ਪੰਜਾਬੀ ਮਿਲਦਾ ਬਾਹਰ ਚਾਹ ਚੜ ਜਾਂਦਾ ਪੰਜਾਬੀਆਂ ਮਾਣ ਨਾਲ ਇਸੇ ਮਿੱਟੀ 'ਚ ਮਰਾਂਗੇ ਪੰਜਾਬ ਵਾਸਤੇ ਕੰਮ ਕਰ ਰਿਹਾ ਵਾ ਉਹ ਕਹਿੰਦੇ ਮੈਂ ਕੋਈ ਆਪਣੇ ਪਰਸਨਲ ਹਿੱਤਵ ਤੋਂ ਹੀ ਕਰ ਰਿਹਾ ਸਿੰਪਲ ਯਾ ਮੇਰਾ ਸੋਖਾ ਜਿਹਾ ਸਵਾਲ ਆ ਦੇਖੋ ਮੈਂ ਪਿਛਲੇ ਸਮੇਂ ਤੋਂ ਉਹਨਾਂ ਨੂੰ ਗਲਤੀ ਕੀਤੀ ਉਹਦੀ ਮੈਂ ਮਾਫੀ ਵੀ ਕਈ ਵਾਰੀ ਮੰਗ ਚੁੱਕਾ ਫਿਰ ਮੰਗਦਾ ਮੰਤਾ ਜੀ ਦਾ ਸੋਰਸ ਆਫ ਇਨਕਮ ਕੀ ਜੇ ਤੁਹਾਨੂੰ ਵੀ ਮੈਨੂੰ ਵੀ ਦੱਸੋ ਪੰਜਾਬ ਦੇ ਹਰ ਨੌਜਵਾਨ ਨੂੰ ਦੱਸਿਏ ਤੇ ਰੁਪਇਆ 100 ਕਰੋੜ ਕਿਤਨਾ ਇਕੱਠਾ ਕਰੀਦਾ 6 ਸਾਲ ਦੇ ਵਿੱਚ ਨਹੀਂ ਪਰ ਫਿਰ ਦੱਸੋ ਕਾਰਨ ਕੀ ਹੈ ਉਹ ਤੇ ਕਹਿੰਦੇ ਮੈਂ ਚੰਗੇ ਕੰਮ ਕਰ ਰਿਹਾ ਹਾਂ ਬਲੈਕਮੇਲਿੰਗ ਬਲੈਕਮੇਲਿੰਗ ਕਰਕੇ ਠੇਕੇਦਾਰੀ ਕਰਕੇ ਜਿਹੜਾ ਤੁਹਾਨੂੰ ਸਿਸਟਮ ਦੱਸਿਆ ਵੀ ਜਿਵੇਂ ਇਸ ਤਰ੍ਹਾਂ ਵਰਤਣਾ ਲੋਕਾਂ ਨੂੰ ਜਿਵੇਂ EMC ਦੇ ਉਹ ਧਰਨਾ ਲਾ ਆ ਲਿਆ ਮੁੜ ਕੇ ਲੋਕੀ ਨਾਲ ਨਾਲ ਤੇ ਮੁੜ ਕੇ ਉਹਨਾਂ ਸੈਟਿੰਗ ਕਰ ਲਈ ਅੱਗੇ ਆਜੋ ਇਹ ਪਿੱਛੇ ਜੀ ਇੱਕ ਹੋਟਲ ਹੈਗਾ ਸਾਡੇ ਰੇਲਵੇ ਸਟੇਸ਼ਨ ਦੇ ਸਾਹਮਣੇ ਉਹ ਪਿੱਛੇ ਘਰ ਡਿਗ ਪਏ ਬੜੇ ਬੜੇ ਲੋਕ ਵਿਚਾਰੇ ਤੰਗ ਉੱਥੇ ਤੇ ਉਹਨਾਂ ਨੇ ਇਹਨੂੰ ਚੁਣਿਆ ਅੱਗੇ ਲਾ ਕੇ ਤੇ ਜਿਹੜਾ ਹੋਟਲ ਦਾ ਮਾਲਕ ਸੀਗਾ ਉਹਨਾਂ ਹੀ ਗਨਤਪ ਪਹਿਲਾਂ ਕਰਾ ਹੈ ਕਿ ਤੇਰਾ ਮੈਂ ਤੇਰਾ ਮੈਂ ਰਾਇ ਨਵਾ ਕਰਾ ਦੂੰਗਾ ਤੂੰ ਚਿੰਤਾ ਨਾ ਲਾ ਹੁਣ ਜਿਹੜੇ ਵਿਚਾਰੇ ਪੀੜਤ ਸੀਗੇ ਉਹ ਸੋਚਦੇ ਸੀ ਸਾਡੇ ਵੱਲ ਦਾ ਮੰਨਣਾ ਤੇ ਉਹਨੇ ਆਪਣਾ ਪਪੜ ਛੱਡਿਆ ਸੀਗਾ ਇਹਨੇ ਬਿਠਾ ਕੇ ਉਹਨਾਂ ਦੀ ਸੈਟਿੰਗ ਕਰਕੇ ਆਪਣੀ ਕਮਿਸ਼ਨ ਟੁੱਕੀ ਸੀਗੀ ਜਿਵੇਂ ਉਹ ਕਰਦੇ ਨੇ ਅੱਜਕੱਲ੍ਹ ਲੈਣ ਦੇਣਾ ਝਗੜਾ ਹੋਵੇ ਤੇ ਉਹ ਕਹਿੰਦੇ ਭਾਈ ਸਾਹਿਬ ਜੋ ਦਵਾਉਂਗਾ ਦਾ 20% ਲਾਉਂਗਾ ਤੇ ਜਿੰਨੇ ਲੈਣਾ ਹੁੰਦਾ ਉਹਨਾਂ ਨੂੰ ਕਹਿੰਦੇ ਤੁਹਾਡੇ ਕੋਈ ਪ੍ਰੂਫ ਹੈ ਜਿਹੜੇ ਤੁਸੀਂ ਇਲਜ਼ਾਮ ਲਾ ਰਹੇ ਹੋ ਦੇਖੋ ਤੁਸੀਂ ਆਈਟੀਆਰ ਪਿਛਲੀ ਵਾਰੀ ਮੈਂ ਤੁਹਾਨੂੰ ਦਿਖਾਈਆਂ ਸੀਗੀਆਂ ਗੱਡੀਆਂ ਦੇ ਕਾਗਜ਼ ਗਾਏ ਫੇਰ ਉਹ ਚੀਜ਼ ਨੂੰ ਰਿਪੀਟ ਕਰਨਾ ਹੁੰਦਾ ਤੇ ਮੈਂ ਦੁਬਾਰਾ ਪੀਸੀ ਰੱਖ ਲੈਂਦਾ ਪਰ ਮੈਂ ਇਹਦੇ ਉੱਤੇ ਦੁਬਾਰਾ ਆਉਂਗਾ ਫੇਰ ਬੈਠਾਂਗੇ ਜਿਹੜੇ ਲੋਕ ਨਾਲ ਸੀਗੇ ਕਿੱਥੇ ਕਿੱਥੇ ਨੂੰ ਕੀ ਕੀ ਹ ਉਸ ਸਕੀਮ ਦੇ ਤਰੀਕੇ ਦੇ ਨਾਲ ਉਹ ਤੁਹਾਨੂੰ ਬੈਠ ਕੇ ਸਮਝਾਵਾਂਗੇ ਵੀ ਕੀ ਹਰ ਚੀਜ਼ ਦਾ ਅਵੈਨਸ ਦਵਾਂਗੇ ਪੁਰਾਣੇ ਅਵੈਨਸ ਤੁਹਾਡੇ ਕੋਲ ਨੇ ਨਹੀਂ ਤੋਂ ਇਲਾਵਾ ਹੋਰ ਤੁਸੀਂ ਕਿਤੇ ਕਿਤੇ ਕਾਫੀ ਦਿਖਾ ਸਕਦੇ ਇੱਕ ਮੰਨੇ ਦੇ ਇੱਕ ਇਹਦਾ ਨਾਲ ਮੁੰਡਾ ਹੁੰਦਾ ਜਿਹੜਾ ਉਹ ਤੇ ਤਿੰਨ ਜਾਣੇ ਅਣਪਛਾਤੇ ਪਾਏ ਆ ਆਪਾਂ ਇੱਕ ਵਾਰੀ ਇਨਕੁਆਰੀ ਚੱਲੇ ਉਸ ਤੋਂ ਬਾਅਦ ਆਪਾਂ ਜਨਤਕ ਕਰਾਂਗੇ ਆਪ ਨਜ਼ਰ ਆ ਰਹੇ ਨੇ ਬੰਦੇ ਫਿਰ ਵੀ ਤੁਸੀਂ ਕਹ ਰਹੇ ਅਨੁਪਛਾਤੇ ਕਈ ਦਾ ਨਾਮ ਨਹੀਂ ਮੈਨੂੰ ਯਾਦ ਜੀ ਕਿਉਂਕਿ ਮੈਂ ਹੁਣ ਜਿਵੇਂ ਤੁਹਾਨੂੰ ਦਿਖਾਉਂਗਾ ਕਿ ਬਾਜੀ ਇਹਦਾ ਨਾਮ ਪਤਾ ਜੇ ਤੇ ਤੁਸੀਂ ਮੈਨੂੰ ਕਹੋਗੇ ਹਾਂ ਇਹਦਾ ਫਲਾਣਾ ਨਾਮ ਆ ਮੈਂ ਫਿਰ ਦੱਸ ਪਾਉਂਗਾ ਮੈਨੂੰ ਪਛਾਣ ਆ ਬੰਦਿਆਂ ਦੀ ਮੈਨੂੰ ਮਿਲਦੇ ਰਹੇ ਆ ਕਈ ਵਾਰੀ ਇਹਦੇ ਨਾਲ ਮਿਲੇ ਨੇ ਪਰ ਜਿੰਨੀ ਦੇਰ ਤੱਕ ਉਹਨਾਂ ਦਾ ਨਾਮ ਕਿਤੇ ਮੈਂ ਹੁਣ ਗਲਤ ਲੈ ਰਿਆ ਕੱਲ ਨੂੰ ਬੰਦਾ ਕੋਈ ਹੋਰ ਹੋਵੇ ਤੇ ਉਹ ਚੀਜ਼ ਗਲਤ ਹੋ ਜੇਗੀ ਹੋ ਸਕਦਾ ਮੈਂ ਤੁਹਾਨੂੰ ਕਹਾਂ ਬਾਜੀ ਇਹ ਫੋਟੋ ਦੱਸਿਓ ਤੁਸੀਂ ਜਾਣਦੇ ਇਸ ਬੰਦੇ ਨੂੰ ਤੁਸੀਂ ਉਸ ਤੁਸੀਂ ਸਹੀ ਦੱਸ ਦਿਓ ਜੀ ਲੇਕਿਨ ਤੁਸੀਂ ਇੱਕ ਚੀਜ਼ ਹੋਰ ਦੱਸੀ ਹੈ ਵੀ ਜਿਸ ਤਰ ਜੇ ਸਰਕਾਰ ਆਪਣੀ ਆਈ ਤੇ ਆਵੇ ਵੀ ਜਾਂਚ ਕਰਾਈ ਜਾਵੇ ਤੇ ਤੁਸੀਂ ਇੱਥੇ ਆਪਾਂ ਕਿੰਨੇ ਜਾਣੇ ਇਕੱਠੇ ਹੋਏ ਨੇ ਇਹ ਵੀ ਚੈੱਕ ਹੋ ਜਾਂਦਾ ਵੀ ਇਕੱਠੇ ਮੋਬਾਈਲ ਇਕੱਠੇ ਇਸ ਥਾਂ ਤੇ ਖੱਟੇ ਹੋਗੇ ਕੀ ਕਰ ਰਹੇ ਸੀਗੇ ਤੁਸੀਂ ਕਿੰਨੂੰ ਫੋਨ ਕਰੋਗੇ ਇਹ ਵੀ ਚੈੱਕ ਹੋ ਜਾਂਦਾ ਕਿਸ ਨੰਬਰ ਤੇ ਕਰੋਗੇ ਇਹ ਝੂਠੇ ਪਾਏਗੇ ਤੁਸੀਂ ਸਿਜਾ ਪੁਕਤਨ ਦੇਖੋ ਮੈਂ ਤੇ ਇੱਥੋਂ ਤੱਕ ਇਹਨੂੰ ਕਹਿਣਾ ਆ ਵੀ ਆਪਾਂ ਇਕੱਠੇ ਡਿਬੇਟ ਕਰਦੇ ਆ ਕਿ ਮੰਨਾ ਸਮਾਜਸੀ ਵੀ ਜਾਂ ਬਲੈਕਮੇਲਰ ਅਪਰ ਡਿਬੇਟ ਕਰਦੇ ਆ ਕਿਸੇ ਪਲੇਟਫਾਰਮ ਦੇ ਸਾਰੇ ਪੰਜਾਬ ਦਾ মিডিਆ ਸੱਦਦੇ ਆ ਬੈਠੇ ਆ ਪੰਜਾਬ ਦੇ ਲੋਕ ਫੈਸਲਾ ਕਰਨਗੇ ਜੇ ਮੈਂ ਕਿਤੇ ਗਲਤ ਪਾਇਆ ਗਿਆ ਮੈਂ ਸਿਆਸਤ ਵੀ ਛੱਡ ਦੂੰ ਸਮਾਜ ਦੇ ਵਿੱਚ ਇਤਨਾ ਵਿਚਰਨਾ ਵੀ ਬੰਦ ਕਰ ਦੂੰਗਾ ਇਹ ਵੀ ਹੋ ਸਕਦਾ ਕਿ ਮੈਂ ਦੇਸ਼ ਛੱਡਣ ਦੀ ਪਲਾਨਿੰਗ ਕਰਾਂ ਕਿ ਦੇਸ਼ ਛੱਡ ਕੇ ਚਲ ਜੀ ਆਪਣਾ ਬੜਾ ਜਲੂਸ ਨਿਕਲ ਗਿਆ ਪਰ ਜੇ ਇਹ ਝੂਠਾ ਨਿਕਲਿਆ ਇਹ ਕੇਵਲ ਮਾਫੀ ਮੰਗ ਲੇ ਪੰਜਾਬ ਦੇ ਅਮਰਸਦ ਦੇ ਲੋਕਾਂ ਕੋ ਕਿਉਂਕਿ ਮੰਨੇ ਨੂੰ ਪੈਸਾ ਗੁਰੂ ਸਾਹਿਬ ਨੇ ਬੜਾ ਦਿੱਤਾ 2 ਨੰਬਰ ਦਾ ਕੇਵਲ ਇੱਜ਼ਤ ਦੀ ਕਮੀ ਰਹੀ ਗਈ ਉਹ ਵੀ ਆਪਾਂ ਅਰਦਾਸ ਕਰਾਂਗੇ ਕਿ ਪ੍ਰਮਾਤਮਾ ਇਹਨੂੰ ਸਮੱਤ ਬਖਸ਼ੇ ਤੇ ਕਿਤੇ ਲੋਕ ਇਹ ਜਿਹੜਾ ਦੂਜੇ ਦਿਨ ਪੈਸੇ ਲੈ ਕੇ ਤੁਰ ਪਿੰਦਾ ਇਹਦੇ ਬਾਰੇ ਆਪਾਂ ਸੰਖੇਪ ਦੇ ਵਿੱਚ ਕਿਸੇ ਨਾਲ ਗੱਲ ਕਰਾਂਗੇ ਕਿਸੇ ਦਿਨ ਬਹਿ ਕੇ ਗੱਲ ਕਰਾਂਗੇ ਕਿ ਉਹ ਪੈਸਾ ਕਿੰਨਾ ਹੈ ਕਿਉਂ ਇਹ ਕਿਉਂ ਕੀਤਾ ਜਾਂਦਾ ਨਹੀਂ ਪਰ ਕਿਸੇ ਗਰੀਬ ਦੀ ਮਦਦ ਕਰਨਾ ਪਾਪ ਨਹੀਂ ਚੰਗੀ ਗੱਲ ਹੈ ਤਾਂ ਮਰਜ਼ੀ ਪੈ ਲੈਣਾ ਬਹੁਤ ਚੰਗੀ ਗੱਲ ਹੈ ਪਰ ਉਸ ਗਰੀਬ ਦੀ ਆੜ ਦੇ ਵਿੱਚ ਆਪਣੇ ਕਾਲੇ ਗੋਰਖ ਧੰਦੇ ਲੁਕਾਉਣਾ ਪਾਪ ਆ ਮੈਂ ਅੱਜ ਇੱਥੇ ਕੇਰੀ ਜੇਬ ਦੇ ਵਿੱਚੋਂ ਲੱਖ ਰੁਪਿਆ ਕਢ ਲਾਂ ਤੇ ਉੱਥੇ 10000 ਰੁਪਿਆ ਕਿਸੇ ਨੂੰ ਦੇ ਕੇ ਤੇ ਕਹਾਂ ਵੀ ਮੇਰਾ ਇਹ ਘਰ ਬਣਾ ਦਈਏ ਤੇ ਆ ਗਰੀਬ ਨੂੰ ਰੋਟੀ ਖਵਾ ਦਈਏ ਉਹ ਕਿੱਡਾ ਕੰਨਿਆ ਆ ਤੁਸੀਂ ਡਿਬੇਟ ਦੀ ਗੱਲ ਕਰ ਰਹੇ ਹੋ ਤੁਹਾਨੂੰ ਉਹ ਡਿਬੇਟ ਕਰਨ ਵਾਸਤੇ ਉਹਨੂੰ ਕਹਿ ਵੀ ਸਕਦੇ ਸੋਧਣਾ ਕਿਤੇ ਪਰਸਨਲੀ ਮਿਲ ਕੇ ਵੀ ਦੇਖੋ ਮੈਂ ਉਹਨੂੰ ਪਹਿਲਾਂ ਵੀ ਪਾ ਚੁੱਕਾ ਕਿ ਆ ਡਿਬੇਟ ਕਰਦੇ ਆ ਆਪਾਂ ਬੈਠ ਕੇ ਗੱਲ ਕਰਦੇ ਆ ਹੁਣ ਜਿਹੜਾ ਇੱਥੇ ਡਿਬੇਟ ਦਾ ਵਿਸ਼ਾ ਨਹੀਂ ਸੀ ਇੱਥੇ ਵਿਸ਼ਾ ਸੀਗਾ ਜਿਹੜੇ ਵਿਚਾਰੇ ਮਾਤੜ ਸਾਥੀ ਗਰੀਬ ਜਿਹੜੇ ਇਹਦੇ ਇਸ਼ਾਰੇ ਤੇ ਆਗੇ ਕਿ ਇਹ ਸਾਡਾ ਸਾਨੂੰ ਇਨਸਾਫ ਦਵਾਏਗਾ ਸਾਡਾ ਬੀਆਰਟੀਐਸ ਦੁਬਾਰਾ ਚਲਵਾਏਗਾ ਪਰ ਇੰਨੇ ਸੋਦੇਬਾਜ਼ੀ ਕਰਨੀ ਆ ਮੈਂ ਫੇਰ ਬਾਰ-ਬਾਰ ਕਹਿ ਰਹੇ ਹਾਂ ਸੋਦੇਬਾਜ਼ੀ ਕਰਨੀ ਇੰਨੇ ਉਹ ਦਹਾ ਕੇ ਉਹਨਾਂ ਦਾ ਉਹਨਾਂ ਦਾ ਮੈਮੋਰੰਡਮ ਉਹਨਾਂ ਦੀ ਗਿਣਤੀ ਉਹਨਾਂ ਦਾ ਪਰਿਵਾਰਕ ਉਹਨਾਂ ਦਾ ਇਮੋਸ਼ਨਲ ਇਨੇ ਉਤੋਂ ਪੈਸੇ ਲੈਣੇ ਨੇ ਆਖਰੀ ਸਵਾਲ ਹੈ ਜੀ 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 ਕਾਰਵਾਈ ਹੈਗੀ ਕਹਿੰਦੇ ਤੁਸੀਂ ਉਹਨੂੰ ਇੰਨਾ ਸ਼ਕਤੀਸ਼ਾਲੀ ਕਹਿ ਰਹੇ ਹੋ ਦੇਖੋ ਕਾਫੀ ਪਾਵਰ ਚਾਹ ਲੇਕਿਨ ਦੂਸਰੇ ਪਾਸੇ ਕੰਪਲੀਟ ਕਰ ਲੱਗਦਾ ਵੀ ਇਹ ਦੇਖੋ ਮੈਨੂੰ ਮੈਂ ਇੱਕ ਬੜਾ ਜ਼ਿੰਮੇਵਾਰ ਨਾਗਰਿਕ ਆ ਭਾਰਤੀ ਸੰਵਿਧਾਨ ਦੇ ਵਿੱਚ ਆਸਥਾ ਇਹ ਮੇਰੀ ਤੇ ਆਸ ਹੈ ਕਿ ਸਰਕਾਰ ਇਸ ਆਮ ਜੇ ਪੰਜਾਬੀ ਦੀ ਪੁਕਾਰ ਸੁਣੂਗੀ ਜੇ ਮੇਰੇ ਨਾਲ ਤੱਕਾ ਆਇਆ ਤੁਸੀਂ ਜਾਂਚ ਕਰਕੇ ਉੱਤੇ ਕਾਰਵਾਈ ਕੀਤੀ ਜਾਊਗੀ ਤੇ ਜਿਹੜਾ ਅੱਜ ਤੋਂ ਬਾਅਦ ਹੈ ਰਾਈਟ ਟੂ ਸਪੀਚ ਆ ਜਿਹੜਾ ਕੋਈ ਵੀ ਆਪਣੀ ਗੱਲ ਰੱਖ ਸਕਦਾ ਮੰਨੇ ਨੂੰ ਕੋਈ ਵੀ ਇਸ ਤਰ੍ਹਾਂ ਦਬਾਉਣ ਦੇ ਨਾਲ ਨਹੀਂ ਕਿਸੇ ਨੇ ਦੱਬਣਾ ਇਹ ਜਿੱਥੇ ਅੱਜ ਤੋਂ ਬਾਅਦ ਕੋਈ ਚੀਜ਼ ਕਰਿਆ ਕੋਈ ਜਿਵੇਂ ਅੱਜ ਡਿਆ ਸੀ ਬੀਆਰਟੀਐਸ ਨੂੰ ਖਰਾਬ ਕਰਨ ਹਰ ਥਾਂ ਤੇ ਜਾ ਕੇ ਜਲੂਸ ਕੱਢਾਂਗੇ ਦਾ